ਕਿ ਭਾਈ ਉਹ ਨਵਜੋਤ ਸਿੰਘ ਸਿੱਧੂ ਸਾਡੇ ਸਤਕਾਰਯੋ ਭਰਾ ਮੇਰੇ ذاتی ਤੌਰ ਤੇ ਅਗਰ ਉਹ ਮੇਰੇ ਕੋ ਆਏ ਮੈਂ ਵੀ ਗਿਆ ਉਹਨਾਂ ਦੇ ਕੋਲ ਜਿਹੜਾ ਇਸ ਵਕਤ ਕੇਜਰੀਵਾਲ ਦੀ ਪਾਰਟੀ ਦੇਖੋ ਕੇਜਰੀਵਾਲ ਸਾਹਿਬ ਖੜਗੇ ਸਾਹਿਬ ਨੂੰ ਦਿੱਲੀ ਦਾ ਦਿਨ-ਦਿਨ ਦੇ ਦਿੰਦੇ ਨੇ ਗੁਲਦਸਤੇ ਤੇ ਪੰਜਾਬ ਦੇ ਵਿੱਚ ਕਾਂਗਰਸ ਨੂੰ ਦਰੜ ਰਹੇ ਨੇ ਖੇਰੇ ਤੇ ਪਰਚਾ ਚੱਕ ਅੰਦਰ ਜੇ ਬੇਲ ਹੋ ਗਈ ਫਿਰ ਪਰਚਾ ਜੇ ਕੋਈ ਕਾਂਗਰਸ ਦਾ ਹੋਰ ਲੀਡਰ ਸਿਰ ਚੁੱਕਦਾ ਚੱਲ ਪਰਚਾ ਫੈਲਾ ਦਿਖਾਉਂਦੇ ਨੇ ਜੇ ਕੋਈ ਐਕਟੀਵਿਸਟ ਬੋਲਦਾ ਪਾਨਾ ਸਿੱਧੂ ਲੱਖਾ ਸਦਾਣਾ ਵਗੈਰਾ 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 ਠੁੱਕੀ ਚੱਲੋ ਮੈਂ ਪੁੱਛਣਾ ਚਾਹਉਨਾ ਕਿ ਉੱਥੇ ਤੁਸੀਂ ਕਹਿੰਦੇ ਕਿ ਸੀਪੀਆਈ ਤੇ ਈਟੀ ਤੰਗ ਕਰਦੀ ਤੁਹਾਨੂੰ ਭਾਜਪਾ ਤੰਗ ਕਰਦੀ ਕੀ ਉਹੀ ਰੁਖ ਤੁਹਾਡਾ ਪੰਜਾਬ ਦੇ ਵਿੱਚ ਨਹੀਂਗਾ ਕੀ ਉਹੀ ਗੱਲਾਂ ਤੁਸੀਂ ਪੰਜਾਬ ਦੇ ਵਿੱਚ ਰਿਪੀਟ ਨਹੀਂ ਕਰ ਰਹੇ ਡੂ ਨਾਟ ਬੀ ਡਬਲ ਫੇਸਿਟਿਡ ਜਾਂ ਤਾਂ ਦੱਬ ਕੇ ਕਹੋ ਕਿ ਅਸੀਂ ਭਾਜਪਾ ਦੀ ਬੀ ਟੀਮ ਆ ਜੋ ਦਿੱਲੀ ਸਾਡੇ ਨਾਲ ਹੋ ਰਿਹਾ ਅਸੀਂ ਪੰਜਾਬ ਦੇ ਨਾਲ ਵਿਰੋਧੀਆਂ ਨਾਲ ਕਰਨਾ ਹੀ ਕਰਨਾ ਵਾ ਉੱਥੇ ਕਹਿੰਦੇ ਕੱਟੜ ਇਮਾਨਦਾਰ ਹੈ ਸੁਸ਼ੋਡਿਆ ਔਰ ਸਤਿੰਦਰ ਜੈਨ ਪਿਛਲੇ ਸਵਾ ਸਾਲ ਤੋਂ ਜੇਲ੍ਹ ਵਿੱਚ ਨੇ ਸੁਪਰੀਮ ਕੋਰਟ ਨੇ ਬੇਲ ਰਿਜੈਕਟ ਕਰਤੀਆਂ ਸੁਪਰੀਮ ਕੋਰਟ ਦੀਆਂ ਆਬਜ਼ਰਵੇਸ਼ਨਸ ਆ ਕਿ ਇਹਨਾਂ ਆਮ ਆਦਮੀ ਪਾਰਟੀ ਦਾ ਸ਼ਰਾਬ ਘਟਾਲੇ ਵਿੱਚ 338 ਕਰੋੜ ਰੁਪਏ ਦੀ ਮਨੀ ਟ੍ਰੇਲ ਸਾਬਤ ਹੋ ਰਹੀ ਹੈ ਫਿਰ ਵੀ ਕੱਟੜ ਇਮਾਨਦਾਰ ਹਨ ਸਾਨੂੰ ਸਮਗਲਰ ਕਹਿੰਦੇ ਨੇ ਪੰਜਾਬ ਦੀਆਂ ਸਟੇਜਾਂ ਤੇ ਆਣ ਕੇ ਜਿਨ੍ਹਾਂ ਦੀਆਂ ਜ਼ਮਾਨਤਾਂ 3 ਮਹੀਨੇ ਚ ਹੋ ਗਈਆਂ ਜਿਨ੍ਹਾਂ ਦੇ ਡਬਲ ਕੇਸ ਪਾਏ ਗਏ ਜਿਨ੍ਹਾਂ ਦਾ ਨੌਂ ਜਿਨਾ ਵੀ ਕੋਈ ਐਵਿਡੈਂਸ ਨਹੀਂਗਾ ਜਦੋਂ ਮੈਨੂੰ ਬੇਲ ਮਿਲਦੀ ਹੈ ਆਨਰੇਬਲ ਜੱਜ ਸਾਹਿਬ ਨੇ ਕਿਹਾ देयर ਇਜ਼ ਸਕੈਚੀ ਐਵਿਡੈਂਸ ਅਗੇਂਸ ਮਿਸਟਰ ਖੇਰਾ ਸਕੈਚੀ ਮਤਲਬ ਕਿ ਐਵੇਂ ਟੁੱਟਮਾ ਜਾਏ ਕਿ ਐਵਿਡੈਂਸ ਲੱਭਾ ਇਹਨਾਂ ਕੋਈ ਐਵਿਡੈਂਸ ਹੋ ਇਹਨਾਂ ਦੀ ਵੀ ਦੋਗਲੀ ਨੀਤੀ ਬੰਦ ਹੋਣੀ ਚਾਹੀਦੀ ਆ ਅਸੀਂ ਗੱਠ ਚੋੜ ਦੇ ਨਾਲ ਆ ਅਸੀਂ ਚਾਹੁੰਨੇ ਕਿ ਇਹ ਝਾੜੂ ਵਾਲੇ ਆਲੇ ਦਾ ਲੜਨ ਅਸੀਂ ਇਲਾਦਾ ਲੜਾਂਗੇ ਜਿੰਨੇ ਵੀ ਐਮਪੀ ਆਉਣਗੇ ਅਸੀਂ ਜਾ ਕੇ ਇੰਡੀਆ ਐਲਾਈਂਸ ਵਿੱਚ ਪਾਉਣੇ ਸੋ ਪੰਜਾਬ ਦੇ ਵਿੱਚ ਜਿਹੜੀ ਇਹ ਗੱਲ ਕੀਤੀ ਜਾ ਰਹੀ ਸੀ ਕਿ ਜੇ ਇਹ ਗੱਠ ਜੋੜ ਹੋਣਾ ਚਾਹੀਦਾ ਇਹ ਕੋ ਤੁੱਕ ਨਹੀਂ ਬਣਦੀ ਕੋ ਸੈਂਸ ਨਹੀਂ ਜੀ ਨੰਬਰ 1 ਪਾਰਟੀ ਐਮਐਲਏ ਦੇ ਹਿਸਾਬ ਨਾਲ ਨੰਬਰ 2 ਪਾਰਟੀ ਨਾਲ ਰਲ ਕੇ ਤੇ ਨੰਬਰ 4 ਪਾਰਟੀ ਨੂੰ ਡੀਫੀਟ ਕਰ ਰਹੀ ਆ ਮੈਂ ਸਮਝਦਾ ਜੋ ਬੀਜੇਪੀ ਦਾ ਰਵਈਆ ਕਿਸਾਨਾਂ ਦੇ ਪ੍ਰਤੀ ਰਿਹਾ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਪਿੰਡਾਂ ਦੇ ਵਿੱਚ ਕਿਸਾਨੀ ਵਿੱਚ ਹੋਰ ਵੀ ਵਿਰੋਧ ਹੋਵੇਗਾ ਕਿਉਂਕਿ ਇਹਨਾਂ ਨੇ ਕੋਈ ਲਾਗੂ ਨਹੀਂ ਕੀਤਾ ਕੁਝ ਵੀ ਸੁਆਮੀਨਾਥਨ ਨੂੰ ਭਾਰਤ ਰਤਨ ਦਿੱਤਾ ਪਰ ਸੁਆਮੀਨਾਥਨ ਦੀ ਜਿਹੜੀਆਂ ਰეკਮੈਂਡੇਸ਼ਨਸ ਹੈ MSP ਨੂੰ ਲੈ ਕੇ C2 50% ਪ੍ਰੋਫਿਟੇਬਲ MSP ਅੱਜ ਤੇ ਲਾਗੂ ਨਹੀਂ ਇਸ ਕਰਕੇ ਇਹ ਸਾਰੇ ਮੁੱਦੇ ਅੱਜ ਡਿਸਕਸ ਹੋ ਗਏ ਜੀ ਸਾਡੀ ਮੇਜ ਸੀਗੇ ਨਵਜੋਤ ਸਿੱਧੂ ਨੇ ਤੁਹਾਡਾ ਸਮਰਥਨ ਕੀਤਾ ਜੀ ਤੇ ਹੁਣ ਨਵਜੋਤ ਸਿੱਧੂ ਨੂੰ ਜਿਹੜਾ ਨਾ ਨਾ ਤੋੜਾ ਕਿ ਬਈ ਜੀ ਤੇ ਨਵਜੋਤ ਸਿੰਘ ਸਿੱਧੂ ਸਾਡੇ ਸਤਕਾਰਯੋਗ ਭਰਾ ਮੇਰੇ ਜ਼ਾਤੀ ਤੌਰ ਤੇ ਅਗਰ ਉਹ ਮੇਰੇ ਕੋ ਆਏ ਮੈਂ ਵੀ ਗਿਆ ਉਹਨਾਂ ਦੇ ਕੋਲ ਔਰ ਸਾਡਾ ਯਤਨ ਹੋਵੇਗਾ ਕਿ ਸਾਰੀ ਪਾਰਟੀ ਇੱਕ ਮੁੱਠ ਹੋਵੇਗੀ ਅਗਰ ਕੋਈ ਅਜ ਇੱਕ ਉਨੀ ਕੀ ਰਹਿ ਗਿਆ ਹਲੇ ਬਹੁਤ ਸਾਡੇ ਕੋਲ ਸਮਾਂ ਵੀ ਰਿਪਿਆ ਰਹੇ ਸਿੱਧੂ ਦੇ ਹੱਕ ਚ ਆਵਾਜ਼ ਦਿੱਤੋਂ ਮੈਂ ਖੜਕੇ ਸਾਹਿਬ ਕੋਲ ਜੀ ਤੁਹਾਡੇ ਹੱਕ ਚ ਉਹਨੇ ਆਵਾਜ਼ ਚੁੱਕੀ ਸੀ ਅਸੀਂ ਦੇਖੋ ਮੈਂ ਜਿੱਦਾਂ ਪਹਿਲਾਂ ਕਿਹਾ ਕਿ ਸਿੱਧੂ ਸਾਹਿਬ ਜੇਲ੍ਹ ਚ ਮੈਂ ਉਹਨਾਂ ਨੂੰ ਮਿਲਣ ਗਿਆ ਉਹਨਾਂ ਦੇ ਘਰ ਚੱਲ ਕੇ ਗਿਆ ਔਰ ਮੈਂ ਕਿਹਾ ਕਿ ਅੱਛੇ ਰੱਖੂਗਾ ਕਰਾਂਗੇ ਗੱਲ ਸਾਰੀ ਬੈਠ ਕੇ ਗੱਲਾਂ ਬਾਅਦ ਪਲੇਟਫਾਰਮ ਤੇ ਨਹੀਂ ਕਿਤੇ ਧੰਨਵਾਦ